ਸੋ ਇਹ ਉਹ ਕਿਲ੍ਹਾ ਜਿੱਥੋਂ ਅਕਸਰ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ ਕਿ ਰਾਜ ਹੋਵੇ ਤਾਂ ਮਹਾਰਾਜਾ ਰਣਜੀਤ ਸਿੰਘ ਵਰਗਾ, ਨਹੀਂ ਤਾਂ ਨਾ ਹੋਵੇ। ਇਹ ਉਹ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ, ਅਕਾਲੀ ਫੂਲਾ ਸਿੰਘ ਜਿੱਥੇ ਬਿਰਾਜਮਾਨ ਹੋਇਆ ਕਰਦੇ ਸਨ ਤੇ ਸਿੱਖ ਰਾਜ ਜਿੱਥੋਂ ਸਥਾਪਿਤ ਕੀਤਾ ਗਿਆ ਸੀ, ਉਸੇ ਕਿਲ੍ਹੇ 'ਚ ਬਿਲਕੁਲ ਸਾਹਮਣੇ ਸ਼ਹੀਦੀ ਸਥਾਨ ਗੁਰਦੁਆਰਾ ਗੁਰੂ ਅਰਜਨ ਦੇਵ ਜੀ। ਅੰਦਰ ਜਾ ਕੇ ਆਪ ਜੀ ਨੂੰ ਪਹਿਲਾਂ ਦਰਸ਼ਨ ਕਰਾਏ ਨੇ ਉਸ ਸਥਾਨ ਦੇ। ਸੋ ਇਹ ਕਿਲ੍ਹੇ ਦੇ ਵਿੱਚ ਆਪਾਂ ਐਂਟਰ ਹੋ ਰਹੇ ਹਾਂ ਤੇ ਤੁਹਾਨੂੰ ਪੂਰੀ ਇਹਦੀ ਇੱਕ ਝਾਤ ਮਰਾਉਂਦੇ ਹਾਂ। 1853।
ਬੰਦੇ ਹਿਲਦੇ ਜਾਂਦਾ 58 ਜਵਾਨ ਉਹ ਸੀ ਜਿਹੜੇ 7.5 7 ਫੁੱਟ।
ਤੇ ਇਹ ਉਹੀ ਪੁਰਾਤਨ ਦਰਵਾਜ਼ੇ ਤੁਹਾਨੂੰ ਅੱਜ ਵੀ ਖੜ੍ਹੇ ਮਿਲਣਗੇ, ਗਵਾਹੀ ਜਿਹੜੇ ਭਰਦੇ ਪਏ ਨੇ ਕਿ ਹਾਂ, ਇੱਥੋਂ ਹੀ ਖਾਲਸਾ ਰਾਜ ਸਥਾਪਿਤ ਹੋਇਆ ਸੀਗਾ। ਜਿਹੜੇ ਕਹਿੰਦੇ ਨੇ ਕਿ ਇੱਕ ਵਾਰ ਫਿਰ ਖਾਲਸਾ ਰਾਜ ਆਏਗਾ, ਰਾਜ ਹੋਵੇ ਤਾਂ ਮਹਾਰਾਜਾ ਰਣਜੀਤ ਸਿੰਘ ਵਰਗਾ, ਨਹੀਂ ਤਾਂ ਨਾ ਹੋਵੇ। ਇੱਥੋਂ ਬੈਠ ਕੇ ਹੀ ਉਹ ਆਪਣਾ ਸ਼ਾਸਨ ਚਲਾਇਆ ਕਰਦੇ ਸਨ। ਤੁਹਾਨੂੰ ਪੂਰੇ ਕਿਲ੍ਹੇ ਦਾ ਦਿਖਾ ਰਹੇ ਹਾਂ, ਅੱਜ ਵੀ ਉਸ ਤਰ੍ਹਾਂ ਹੀ ਸੈਂਕੜੇ ਸਾਲ ਪੁਰਾਣਾ ਕਿਲ੍ਹਾ ਇਹ ਮੌਜੂਦ ਹੈ। ਸ਼ਾਹ ਬੁਰਜ ਗੇਟ, ਜੋ ਇੱਥੇ ਦਾ ਸ਼ਾਹ ਬੁਰਜ ਗੇਟ ਹੈ, ਇਹ ਇਹਦਾ ਇਤਿਹਾਸ ਹੈ। ਅੰਗਰੇਜ਼ੀ 'ਚ ਲਿਖਿਆ, ਉਰਦੂ ਜ਼ਬਾਨ 'ਚ ਲਿਖਿਆ ਹੋਇਆ। ਸੋ ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ ਕਿਲ੍ਹੇ ਦੇ। ਉੱਚੀਆਂ ਉੱਚੀਆਂ ਕੰਧਾਂ ਕਿਲ੍ਹੇ ਦੀਆਂ। ਛੋਟੇ ਰਾਸਤੇ, ਜਦੋਂ ਰਾਜੇ ਮਹਾਰਾਜਿਆਂ ਦੀ ਸਵਾਰੀ ਆਉਂਦੀ ਜਾਂਦੀ ਸੀ, ਵੱਡੇ ਗੇਟ ਖੁੱਲ੍ਹਦੇ ਸਨ। ਸਤਿ ਸ਼੍ਰੀ ਅਕਾਲ ਭਾਜੀ। ਤੇ ਆਹ ਛੋਟਾ ਰਸਤਾ, ਜਦੋਂ ਕਿਸੇ ਇਕੱਲੇ ਇਕਹਿਰੇ ਬੰਦੇ ਨੇ ਆਉਣਾ ਹੁੰਦਾ ਸੀ ਤਾਂ ਇਹ ਖੋਲ੍ਹਿਆ ਜਾਂਦਾ ਸੀ। ਔਰ ਅੰਦਰ ਹੀ ਦੇਖੋ ਕਿਸ ਤਰ੍ਹਾਂ ਕਿਲੋਮੀਟਰਾਂ ਦੇ ਹਿਸਾਬ ਨਾਲ ਆਪਾਂ ਕਹੀਏ ਤਾਂ ਕਿਲ੍ਹਾ ਇਹ ਹੈਗਾ। ਅੱਜ ਵੀ ਜੇਕਰ ਇਹਨੂੰ ਘੁੰਮਿਆ ਜਾਵੇ ਤਾਂ ਦਿਖਾ ਰਹੇ ਹਾਂ ਇਹ ਕਿਲ੍ਹਾ। ਸਹੇਜ ਕੇ ਸੰਭਾਲ ਕੇ ਜ਼ਰੂਰ ਇਹਨੂੰ ਰੱਖਿਆ ਗਿਆ ਪਾਕਿਸਤਾਨੀ ਹਕੂਮਤ ਵੱਲੋਂ। ਅੰਦਰ ਬਾਜ਼ਾਰ ਵੀ ਸਜਦੇ ਨੇ ਹੁਣ, ਸੈਲਾਨੀ ਟੂਰਿਸਟ ਜਿਹੜੇ ਆਉਂਦੇ ਨੇ।